ਦੂਸਰੇ ਪਾਸੇ ਪ੍ਰਤਾਪ ਕੜਿਆਣੇ ਦਾ ਦੂਜਾ ਸੈਮੀਫਾਈਨਲ ਖੇਡਿਆ ਜਾ ਰਿਹਾ ਹੈ। ਪੱਟਾਂ ਦੇ ਵੱਜਦੀਆਂ ਥਾਪੀਆਂ, ਪ੍ਰਤਾਪ ਵੀ ਮੰਨਿਆ ਪਰਮੰਨਿਆ, ਭੂਰੀ ਵੀ ਮੰਨਿਆ ਪਰਮੰਨਿਆ। ਦੋ ਖਿਡਾਰੀਆਂ ਦੇ ਦਰਮਿਆਨ ਰਾਏਕੋਟ ਦਾ ਮੇਲਾ ਚੱਲਦਾ। ਪ੍ਰਤਾਪ ਨੇ ਬਹਿਜਾ ਬਹਿਜਾ ਕਰਾਤੀ ਹੈ, ਜੱਫਾ ਡੇਢ ਵਾਲਾ ਲੱਗ ਗਿਆ ਤੇ ਕਹਿੰਦੇ ਮੁੰਡੇ ਦੀ ਗੱਲ ਹੀ ਬਣ ਜਾਣੀ ਹੈ। ਆਹ ਦੋ ਖਿਡਾਰੀਆਂ ਦੇ ਦਰਮਿਆਨ ਵਾਹ ਵੇ ਗੱਭਰੂ ਹੈ, ਰਾਏਕੋਟ ਨੱਚ ਉੱਠਿਆ, ਰਾਏਕੋਟ ਨੱਚ ਉੱਠਿਆ। ਐਨ
ਰਾਏਕੋਟ ਕਹਿੰਦੇ ਨੱਚ ਉੱਠਿਆ, ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ। ਮੁਕਾਬਲੇ ਕਹਿੰਦੇ ਐਨ ਚੋਟੀ ਦੇ ਆ, ਇਹ ਸੈਮੀ ਚੱਲਦੇ ਆ, ਉਹ ਸੁਖਰਾਜ ਕਹਿੰਦੇ ਫਾਈਨਲ ਦਾ
ਬਿਲੋਂਗ ਕਰਦੇ ਆ, ਜਿਨ੍ਹਾਂ ਦਾ ਜਮਗੈਣ ਪਿੰਡ ਹੈ, ਉਹਨਾਂ ਦੇ ਵੱਲੋਂ ਗਿਆਰਾਂ ਹਜ਼ਾਰ ਦੇ ਤਿੰਨ ਜੱਫੇ। ਲੈ ਵੀ ਸ਼ੀਲੂ ਤੇਰੇ ਤਿੰਨ ਜੱਫੇ ਗਿਆਰਾਂ ਹਜ਼ਾਰ ਦੇ। ਬਲਦਰਾਂ ਦੇ ਮਨਦੀਪ ਦੀ ਰੇਡ ਪੈ ਰਹੀ ਹੈ। ਹੁਣ ਦੇਖਦੇ ਆ ਵੀ ਕੌਣ, ਪਰ ਮਨਦੀਪ ਆਂਦਾ ਹੱਟ ਪਿੱਛੇ।
ਹੱਥ ਪਿੱਛੇ
ਅੱਛਾ, ਇਸ ਨੌਜਵਾਨ ਨੇ kabaddi ਪਾਈ ਹੈ ਸ਼ੀਲੂ ਤੇ ਮਨਦੀਪ ਦੇ ਦਰਮਿਆਨ। ਵਾਹ ਓਏ ਬਲਦਰਾਂ ਵਾਲਿਆ, ਵਾਹ ਓਏ ਮਨਦੀਪ ਸਿੰਘ, ਸਿਰਾ ਕਰਤਾ ਓਏ ਮਨਦੀਪ।
ਆ, ਆਹ ਕੌਡੀ ਜਿੱਤੀ ਬੈਠੇ ਆ ਬਲੋ ਦਵਾਵਾਂ ਨੇ ਆ ਕਹਿੰਦੇ ਸ਼ੀਲੂ
ਏ ਬਲਦਰ ਵਾਲਾ ਸਿਰਾ ਲਾ ਗਿਆ। ਉਹ ਕਰਦੇ ਆ ਜਮਗੈਣ ਪਿੰਡ ਪ੍ਰਭ ਜਹਾਜ਼ ਦੇ ਜਰੀਏ ਕਹਿੰਦੇ ਵੀ ਗਿਆਰਾਂ ਹਜ਼ਾਰ ਦਿੱਤਾ ਜਾਣਾ ਤਿੰਨ ਜੱਫਿਆਂ ਦਾ। ਲਓ ਸਾਹਮਣੇ ਪਈ ਹੋਈ ਰੇਡ, ਚਾਰਾਂ ਦੇ ਵਿੱਚੋਂ ਕੌਣ ਕਿਹੜਾ ਬੱਲੇ ਬੱਲੇ ਕਰਾਵੇਗਾ ਪ੍ਰਤਾਪ ਦੀ kabaddi ਤੇ ਸ਼ੀਲੂ ਨਾਲ। ਆਹ ਪਿਆ ਹੋਇਆ ਪੇਚਾ ਬਾਈ ਦੇ ਧੱਕੇ ਇਹ ਮਾਰ ਮਾਰਿਆ ਤੇ ਮਨਦੀਪ ਸਿੰਘ kabaddi ਪਾ ਰਿਹਾ, ਸ਼ੀਲੂ ਫੇਰ। ਵਾਹ ਓਏ ਮਨਦੀਪ ਪਿਆ, ਵਾਹ ਓਏ ਮਨਦੀਪ ਪਿਆ, ਸਿਰਾ ਲਾਤਾ ਓਏ। ਟੀਮਾਂ ਟੌਪ ਦੀਆਂ, ਪ੍ਰਬੰਧ ਸਿਰੇ ਦੇ। ਲਓ ਬਲਦਰਾਂ ਵਾਲਾ ਮਨਦੀਪ kabaddi ਪਾਉਣ ਦੇ ਲਈ ਵਾਧਾ ਹੋਇਆ। ਚਾਰਾਂ ਦੇ ਵਿੱਚੋਂ ਕੌਣ ਕਿਹੜਾ ਬੱਲੇ ਬੱਲੇ ਕਰਾਵੇਗਾ? ਮੁਕਾਬਲਾ ਸਿਰੇ ਦਾ ਚੱਲਦਾ, ਪਈ ਹੋਈ ਰੇਡ, ਮਨਦੀਪ ਸਿਰਾ ਲਾ ਗਿਆ।
ਦਿਲ ਲੁੱਟ ਲਿਓ, ਦਿਲ ਲੁੱਟ ਲਏ।
ਰਾਏਕੋਟ kabaddi ਪਾਉਣ ਦੇ ਲਈ ਨੌਜਵਾਨ ਖੇਡ ਮੈਦਾਨ ਦੇ ਵਿੱਚ।
ਆਓ ਫਿਰ ਵਧਿਆ ਹੋਇਆ ਗੱਗਾ ਕੈਨੇਡਾ, ਲਾਡੀ ਭੈਣੀ ਬੜਿੰਗਾ ਵੀਰ ਕਹਿੰਦੇ ਇੱਕ ਹਜ਼ਾਰ ਮਨਦੀਪ ਲਈ ਆ।
ਇੱਥੇ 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 ਤਨਵੀਰ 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 ਤੇ ਬਬਰਾ, ਤਨਵੀਰ ਤੇ ਬਬਰਾ, ਤਨਵੀਰ ਤੇ ਬਬਰਾ, ਤਨਵੀਰ ਤੇ ਬਬਰਾ, ਸਿਰਾ ਹੋ ਗਿਆ।
ਉਹ ਬਾਈ ਆਇਆ ਸੁਭਾਅ ਦੋ ਹਜ਼ਾਰ ਸੁਖਬੀਰ ਵੱਲੋਂ ਹੈ ਤੇ
ਮੇਲਾ ਰਾਏਕੋਟ ਚੱਲਦਾ, ਮੇਲਾ ਰਾਏਕੋਟ ਚੱਲਦਾ, ਲੋਕ ਖੁੱਬੇ ਪਏ ਐ ਤੇ ਕਹਿੰਦੇ ਸਾਹਮਣੇ kabaddi ਪਾਉਂਦੇ ਨੇ ਪ੍ਰਤਾਪ ਫੇਰ। ਆਓ ਸ਼ੀਲੂ ਤੇ ਪ੍ਰਤਾਪ ਦੇ ਦਰਮਿਆਨ, ਪ੍ਰਤਾਪ ਕੜਿਆਣੇ ਵਾਲਾ, ਆਓ ਮੁੰਡਾ ਬੱਲੇ ਬੱਲੇ ਕਰਾ ਕੇ।
ਸਰਪੰਚ ਜੀ ਬੈਠੇ ਹੋਏ ਨੇ, ਮੇਰੇ ਧੰਨਵਾਦ ਹੈ। ਉਹ ਤਾੜੀ ਤਾੜੀ ਤਾੜੀ, ਉਹ ਤਾੜੀ ਚਾਹੀਦੀ ਆ।
ਏ ਸਿਰਾ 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 ਸਿਰਾ, ਰਾਏਕੋਟ ਦੇ ਵਿੱਚ ਸਿਰਾ ਹੋਇਆ ਪਿਆ। ਏ ਇਹਨੂੰ ਪ੍ਰਤਾਪ ਆਂਦੇ ਐ, ਇਹਨੂੰ ਪ੍ਰਤਾਪ ਆਂਦੇ ਐ, ਇਹਨੂੰ ਪ੍ਰਤਾਪ ਆਂਦੇ ਐ, ਇਹਨੂੰ ਪ੍ਰਤਾਪ ਆਂਦੇ।
ਏ ਕੰਮ ਕਾਰ ਦੱਸ ਤੇਰਾ ਕੀ ਚੋਬਰਾ।
ਬਸ ਹੱਲਾ ਰੱਖੀ ਦਾ ਕਰਾ ਕੇ ਪਤਲੋ, ਬਸ ਹੱਲਾ ਗੁੱਲਾ ਰੱਖੀ ਦਾ ਕਰਾ ਕੇ ਪਤਲਾ ਵੀ ਮੇਲਾ ਟੌਪ ਦਾ ਹੋ ਗਿਆ। ਸਾਰੇ ਰਾਏਕੋਟ ਨੂੰ ਮੁਬਾਰਕਾਂ ਵੀ ਮੇਲਾ ਟੌਪ ਦਾ ਹੋ ਗਿਆ। ਆ ਮਨਦੀਪ ਫੇਰ ਖੇਡ ਮੈਦਾਨ ਦੇ ਵਿੱਚ kabaddi ਪਾ ਰਿਹਾ। ਹੁਣ ਚਾਰਾਂ ਦੇ ਵਿੱਚੋਂ ਦੇਖਦੇ ਆ ਵੀ ਕੌਣ ਕਿਹੜਾ ਨੌਜਵਾਨ ਬੱਲੇ ਬੱਲੇ ਕਰਾਵੇਗਾ। ਬਲਦਰਾ ਵਾਲੇ ਦੀ ਪਈ ਹੋਈ ਰੇਡ ਤੇ ਚਾਰਾਂ ਦੇ ਵਿੱਚੋਂ, ਚਾਰਾਂ ਦੇ ਵਿੱਚੋਂ ਕੌਣ? kabaddi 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 kabaddi, Sheelu ਤੇ ਮਨਦੀਪ, ਸ਼ੀਲੂ ਤੇ ਸਿਰਾ ਹੋ ਗਿਆ, ਰਾਏਕੋਟ ਨੱਚ ਉੱਠਿਆ, ਰਾਏਕੋਟ ਨੱਚ ਉੱਠਿਆ।
ਸੁਰਾ ਓ ਸੁਰਾ ਸੁਰਾ।
ਆਓ ਕੈਮਰੇ ਫੋਕਸ ਹੈ, ਦੁਨੀਆ ਨੇ ਨਿਗਾਹਾਂ ਗੱਡੀਆਂ ਹੋਈਆਂ। ਮੁੰਡਾ ਮੈਨੂੰ ਨਾਲ ਖੇਡਦਾ ਲੱਗਦਾ। ਆਹ ਪਈ ਹੋਈ ਰੇਡ ਤੇ ਨੈਸ਼ਨਲ ਸਟਾਈਲ ਦਾ ਵੀ ਵਧੀਆ ਖਿਡਾਰੀ ਹੋਵੇਗਾ, ਪਰ ਅੱਜ ਕਹਿੰਦੇ ਸਰਕਲ, ਅੱਜ ਪੰਜਾਬ ਸਟਾਈਲ, ਅੱਜ ਦਾਇਰੇ ਵਾਲੀ kabaddi. ਏ
ਨੰਬਰ ਜਾਫੀਆ ਦਾ ਰਾਜੂ ਬੁਰੇਵਾਲ ਕੈਨੇਡਾ, ਮਨਵੀਰ ਪੰਜ ਹਜ਼ਾਰ।
ਇੱਕ ਬਾਈ ਕਹਿੰਦਾ ਯਾਰ ਜੇ ਪ੍ਰਤਾਪ ਇੱਥੇ ਥੱਲੇ ਬਹਿ ਜਾਂਦਾ, ਜੇ ਥੱਲੇ ਬਹਿ ਜਾਂਦਾ, ਪਰ ਗੱਲ ਤੇ ਯਾਰ ਜੇ ਦੀ ਹੈ, ਜੇ ਪ੍ਰਤਾਪ ਥੱਲੇ ਬਹਿ ਜਾਂਦਾ।
ਉਹ ਨੰਬਰ ਮਨੀ ਕਹਿੰਦਾ ਤਲਵੰਡੀ ਦਾ।
ਆਏ ਹਾਏ, ਉਹਨਾਂ ਦਾ ਹੀ ਹੈ ਉਹ ਨੰਬਰ ਬੱਲਰਾਂ ਵਾਲੇ ਮਨਦੀਪ ਦਾ। ਇੱਕ ਵਾਰੀ ਤਾੜੀਆਂ ਮਾਰਿਓ ਜ਼ੋਰਦਾਰ। ਮੈਚ ਕਹਿੰਦੇ ਫਸਿਆ ਪਿਆ, ਮੈਚ ਕਹਿੰਦੇ ਫਸਿਆ ਪਿਆ।
ਜੀ ਔਰ ਕੜਿਆਣੇ ਪਿੰਡ ਦੇ ਪ੍ਰਤਾਪ ਨੂੰ ਬੇਨਤੀ ਕਰੂੰਗਾ, ਆਹ ਦੋ ਮੁੰਡੇ ਜਿਹੜੇ ਆ ਅੱਜ ਰਾਏਕੋਟ ਦੇ kabaddi ਕੱਪ ਦੇ ਉੱਤੇ ਜਿਹਦੀ ਜਿਹਦੀ ਰੂਹ ਬਾਗੋ ਬਾਗ ਹੋ ਗਈ ਹੈ, ਇੱਕ ਤਾੜੀਆਂ ਮਾਰੋ ਜ਼ੋਰਦਾਰ। ਜਿਗਰਾ ਹੋਣਾ, ਬੰਦੇ ਦਾ ਦਲੇਰ ਹੋਣਾ, ਬੰਦੇ ਦਾ ਅਣਖੀ ਹੋਣਾ, ਇਹ ਵੱਡੀ ਗੱਲ ਹੁੰਦੀ ਹੈ। ਜਿੱਤ ਹਾਰ ਤੇ ਹੋਣੀ ਹੋਣੀ ਹੈ, ਪਰ ਆਹ ਮੁੰਡਿਆਂ ਨੇ ਅੱਜ ਲੋਕਾਂ ਦੇ ਦਿਲ ਜਿੱਤੇ ਹੈ। ਆਹ ਮੁੰਡਿਆਂ ਨੇ
ਕਿਆ ਬਾਤ ਹੈ, ਦਿਲ ਜਿੱਤੇ ਆ ਬੇਸ਼ੱਕ। ਤੇ ਪਿੰਦਰ ਕਾਲਖ ਵੀ ਕਹਿੰਦੇ ਆਪ ਚੱਲ ਕੇ ਆਇਆ ਬਿੱਲਾ। ਜਦੋਂ ਕੋਈ ਖਿਡਾਰੀ ਨੂੰ ਖਿਡਾਰੀ ਸਨਮਾਨ ਦਿੰਦਾ, ਫਿਰ ਉਹ ਕਿਸੇ ਗੱਲ ਨੂੰ ਹੀ ਦਿੰਦਾ।
ਇੱਕ ਮੁੰਡਾ ਨਾਲ ਸੱਤੀ ਆ ਜਰਗੜੀ ਵਾਲਾ ਹੈ, ਪਹਿਲੇ ਥੋੜੀ ਸੱਟ ਖਾ ਬੈਠਾ ਹੈ, ਮਾਲਕ ਮਿਹਰ ਕਰੇ ਸਿਹਤ ਯਾਬ ਹੋਵੇ। ਇੱਕ ਵਾਰ ਤਾੜੀ ਲਈ ਵੀ ਲਾ ਲਓ ਜ਼ੋਰਦਾਰ। ਲੈ ਵੀ ਪ੍ਰਤਾਪ ਤੇ ਮਨਦੀਪ, ਜਿਹੜਾ ਕੁਝ ਸੋਹਣਿਆ ਅੱਜ ਕਰਤਾ ਨਾ, ਇਹ ਰਿਕਾਰਡ ਰਹੂਗਾ, ਇਹ ਇਤਿਹਾਸ ਰਹੂਗਾ। ਜਿਹੜਾ ਕੁਝ ਕੜਿਆਣੇ ਪਿੰਡ ਦਾ ਪ੍ਰਤਾਪ ਅੱਜ ਕਰ ਗਿਆ ਹੈ, ਜਿਹੜਾ ਕੁਝ ਬੰਦਰਾ ਦਾ ਮਨਦੀਪ ਅੱਜ ਕਰ ਗਿਆ ਹੈ, ਇਹ ਰਿਕਾਰਡ ਰਹਿਣਗੇ, ਇਹ ਇਤਿਹਾਸ ਰਹੂਗਾ, ਇਹ ਇਤਿਹਾਸ ਰਹੂਗਾ। ਜਿੱਤਾਂ ਹਾਰਾਂ ਤੇ ਬਣਦੀਆਂ ਆਈਆਂ, ਜਿੱਤਾਂ ਹਾਰਾਂ ਤੇ ਬਣਦੀਆਂ।